ਅੱਜ ਸਾਡੀਆਂ ਨੌਕਰੀਆਂ 61,000 ਤੋਂ ਟੱਪ ਗਈਆਂ ਨੌਕਰੀਆਂ। ਹਜੇ 4 ਸਾਲ ਆਪਾਂ ਨੂੰ ਹੋਏ ਨਹੀਂ, 61,000 ਤੋਂ ਵੱਧ ਨੌਕਰੀਆਂ ਤੁਹਾਡੇ ਪਿੰਡਾਂ 'ਚ ਤੁਹਾਡੇ ਰਿਸ਼ਤੇਦਾਰਾਂ ਨੂੰ ਜਾਂ ਦੋਸਤਾਂ ਮਿੱਤਰਾਂ ਨੂੰ ਮਿਲੀਆਂ ਹੋਣਗੀਆਂ। ਤੇ ਹੱਥ ਖੜਾ ਕਰਕੇ ਕਹਿ ਦਿਓ, ਹੱਥ ਖੜਾ ਕਰਕੇ ਕਹਿ ਦਿਓ, ਕਿਸੇ ਨੇ 1 ਰੁਪਈਆ ਵੀ ਲਿਆ ਹੋਵੇ, 1 ਰੁਪਈਆ, ਗਲੀ ਵਾਲਾ ਰੁਪਈਆ ਵੀ ਲਿਆ ਹੋਵੇ ਕਿਸੇ ਨੇ, ਜਾਂ ਕਿਸੇ ਨੂੰ ਸਿਫਾਰਸ਼ ਲਾਉਣੀ ਪੈ ਗਈ ਹੋਵੇ ਵੀ ਯਾਰ ਐਮਐਲਏ ਜਾਣਦਾ ਜਾਂ ਮੰਤਰੀ ਜਾਣਦਾ ਤਾਂ ਮਿਲੂਗੀ ਨੌਕਰੀ। ਨੰਬਰ ਤਾਂ ਬਹੁਤ ਵਧੀਆ ਆ ਗਏ, ਪਰ ਹਜੇ ਐਮਐਲਏ ਦਾ ਤੇ ਮੰਤਰੀ ਦਾ ਫੋਨ ਨੰਬਰ ਨਹੀਂ ਆਇਆ। ਉਹ ਨੰਬਰ ਪਿੱਛੇ ਰਹਿ ਜਾਂਦੇ ਸੀ, ਮੰਤਰੀ ਦਾ ਫੋਨ ਨੰਬਰ ਮੂਹਰੇ ਆ ਜਾਂਦਾ ਸੀ। ਨੋ ਕੈਸ਼, ਨੋ ਫਰਮਾਇਸ਼, ਸਿੱਧੀ ਤੁਹਾਡੇ ਬੱਚੇ ਪੜ੍ਹਨਗੇ, ਤੁਹਾਡੇ ਘਰੇ ਚਿੱਠੀ ਆਊਗੀ। ਇੱਕ ਇੱਕ ਚਿੱਠੀ ਨਹੀਂ, ਦੋ ਆਉਣਗੀਆਂ, ਤਿੰਨ ਆਉਣਗੀਆਂ। ਇੱਕੋ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਹੋਈਆਂ ਨੇ, ਕਿਉਂਕਿ ਨੀਅਤ ਸਾਫ਼ ਹੈ। ਅਸੀਂ ਹੈ ਜੀ ਪੰਜ ਨੌਕਰੀਆਂ ਤੁਹਾਡੇ ਪਿੰਡ ਹੈ ਜੀ, ਪੰਜ ਨੌਕਰੀਆਂ ਤੁਹਾਡੇ ਘਰੇ। ਕਿ ਅੱਜ ਕੱਲ ਹੁਣ ਕਿਹੜੀ ਤੇ ਹੋ? ਅੱਛਾ, ਪੰਜ ਨੌਕਰੀਆਂ, ਵਾਹ ਜੀ ਵਾਹ, ਵਾਹ ਵਾਹ। ਦੇਖ ਲਓ, 75 ਸਾਲਾਂ 'ਚ ਇੱਕ ਵੀ ਨਹੀਂ ਮਿਲੀ, 4 ਸਾਲਾਂ 'ਚ ਪੰਜ ਮਿਲ ਗਈਆਂ। ਐਵਰੇਜ ਕੱਢੋ। ਸਤਿ ਸ੍ਰੀ ਅਕਾਲ। ਸੋ ਇਸ ਕਰਕੇ ਨੌਕਰੀਆਂ ਵੀ ਜਿੰਦਾਬਾਦ। ਧੰਨਵਾਦ ਜੀ, ਧੰਨਵਾਦ। ਨੌਕਰੀਆਂ ਵੀ ਡਿਗਰੀ ਮੁਤਾਬਕ ਮਿਲ ਰਹੀਆਂ ਨੇ। ਕੋਈ ਐਸਡੀਓ ਲੱਗ ਰਿਹਾ ਹੈ, ਕੋਈ ਪਟਵਾਰੀ ਬਣ ਰਿਹਾ ਹੈ, ਕੋਈ ਸੀਵਰੇਜ ਡਿਪਾਰਟਮੈਂਟ 'ਚ ਅਫਸਰ ਬਣ ਰਿਹਾ ਹੈ, ਡਿਗਰੀ ਦੇ ਮੁਤਾਬਕ। ਉਹਨੇ ਹੋਰ ਪੜ੍ਹਾਈ ਕਰ ਲਈ ਤਾਂ ਉਹਨੇ ਪਿਛਲੀ ਨੌਕਰੀ ਛੱਡਤੀ, ਅੱਗੇ ਹੋਰ ਆ ਗਿਆ। ਡਿਗਰੀ ਮੁਤਾਬਕ ਵਾਈਟ ਕਾਲਰ ਜੌਬ ਕਹਿੰਦੇ ਇਹਨੂੰ, ਉਹ ਮਿਲ ਰਹੀਆਂ ਨੇ। ਜਿਹੜੇ 61,000 ਨੌਕਰੀਆਂ ਮਿਲੀਆਂ ਉਹਨਾਂ ਚੋਂ ਹੀ ਨੇ। ਇੱਕ ਪਿੰਡ 'ਚ 15 15, 20 20 ਨੌਕਰੀਆਂ ਮਿਲ ਗਈਆਂ, 25 25 ਮਿਲ ਗਈਆਂ। ਤੇ ਇੱਧਰਲੇ ਪਾਸੇ ਨਾ ਦੇਖਣ ਲੱਗ ਜਿਓ ਉਹਨਾਂ ਨੂੰ ਅਕਾਲੀ ਦਲ ਵਾਲੇ, ਜੇ ਉਹਨਾਂ ਨੇ ਨੌਕਰੀ ਤਾਂ ਦਿੰਦੇ ਨਹੀਂ, ਜੇ ਉਹਨਾਂ ਨੇ ਰੱਖੇ ਵੀ ਨਾ, ਡਾਇਨਾਸੌਰਾਂ ਦੀ ਲਿੱਦ ਇਕੱਠੀ ਕਰਨ ਤੇ ਰੱਖਣਗੇ ਉਹ। ਉਹਨਾਂ ਕੋਲ ਕਿਹੜੀ ਨੌਕਰੀ ਹੈ? ਦਿੰਦੇ ਤਾਂ ਹੈ ਨਹੀਂ, ਪਹਿਲਾਂ ਕਦੋਂ ਦਿੱਤੀ ਤੀਆਂ? ਉਹਨਾਂ ਨੂੰ ਸੰਗਲ ਪਾਉਂਦੇ ਫਿਰ ਜਾਣਗੇ ਆਪਣੇ ਜਵਾਕ ਉੱਥੇ। ਪਹਿਲਾਂ ਉਹਨਾਂ ਨੇ ਇਸੇ ਕੰਮ ਤੇ ਰੱਖੇ ਸੀਗੇ। ਉਹ ਇੱਕ ਇੱਕ ਕੋਲੇ ਘੋੜੇ ਸੀ, ਕਹਿੰਦਾ ਮੇਰੇ ਘੋੜਿਆਂ ਨੂੰ ਕਹਿੰਦਾ ਕੌਣ ਚਾਰਾ ਪਾਊਗਾ ਜੇ ਨਾ ਮੈਂ ਪੜ੍ਹਾ ਤੇ ਉਹਨੇ ਸਕੂਲ ਹੀ ਨਹੀਂ ਬਣਾਏ। ਅੱਜ ਸਕੂਲ ਬਣ ਰਹੇ ਨੇ, ਸਾਡੇ ਸਕੂਲਾਂ ਦੇ ਬੱਚੇ ਪੜ੍ਹ ਕੇ ਐਸੇ ਐਸੇ ਟੈਸਟ ਕਲੀਅਰ ਕਰ ਰਹੇ ਨੇ, ਜਿਨ੍ਹਾਂ ਦੇ ਬੱਚਿਆਂ ਨੂੰ ਅੱਜ ਤੋਂ 4 ਸਾਲ ਪਹਿਲਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਉਹਨਾਂ ਟੈਸਟਾਂ ਦੇ ਨਾਂ ਨਹੀਂ ਪਤਾ ਹੁੰਦਾ ਸੀ ਵੀ ਜੇਈਈ ਮੇਨ ਕੀ ਹੁੰਦਾ ਹੈ। ਜੇਈਈ ਦਾ ਜਿਹੜਾ ਟੈਸਟ ਹੈ, ਬਹੁਤ ਔਖਾ ਟੈਸਟ ਹੈ, ਉਹਨੂੰ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ। ਔਰ ਪਿਛਲੀ ਵਾਰ ਅਸੀਂ 18ਵੇਂ 19ਵੇਂ ਨੰਬਰ ਤੇ ਸੀਗੇ, ਜਿਹੜੀ 3 ਸਾਲਾਂ ਬਾਅਦ ਹੁੰਦੀ ਹੈ ਇਹ ਰੈਂਕਿੰਗ ਸਕੂਲਾਂ ਦੀ ਪੜ੍ਹਾਈ ਦਾ ਪੱਧਰ, ਤੇ ਕੇਰਲਾ ਨੰਬਰ 1 ਸੀ। ਇਸ ਵਾਰ ਜੋ ਇੰਡੀਆ ਗਵਰਨਮੈਂਟ ਨੇ ਜਿਹੜਾ ਨੈਕਾ ਦਾ ਕਰਕੇ ਦਿੱਤਾ ਸਾਨੂੰ ਸਰਵੇ, ਉਹਦੇ 'ਚ ਪੰਜਾਬ ਨੰਬਰ 1 ਹੈ, ਕੇਰਲਾ ਸੈਕੰਡ ਨੰਬਰ ਤੇ ਆ ਗਿਆ ਜੀ।
ਇਹ ਕੰਮ ਹੁੰਦੇ ਆ ਸਰਕਾਰਾਂ ਦੇ, ਇਹ ਕੰਮ ਨਹੀਂ ਹੁੰਦੇ ਵੀ ਤੁਸੀਂ ਜਿੰਨੀਆਂ ਮਰਜ਼ੀ ਕੁੰਡੀਆਂ ਲਾਈ ਜਾਓ, ਜਿੰਨੀਆਂ ਮਰਜ਼ੀ, ਤੁਹਾਨੂੰ ਚਲਾਨ ਨਹੀਂ ਕੱਟਣ ਦਿੰਦਾ, ਮੈਂ ਬਾਦਲ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਉਹ ਕਿਹੜੀ ਸੋਚ ਤੇ? ਉਹ ਕਹਿੰਦਾ 10ਵੀਂ ਤੱਕ ਕੋਈ 9ਵੀਂ ਤੱਕ ਫੇਲ ਹੀ ਨਹੀਂ ਕਰਨਾ। 10ਵੀਂ ਚ ਅੱਧਿਆਂ ਤੋਂ ਵੱਧ ਫੇਲ ਹੋ ਜਾਂਦੇ ਸੀ, ਬਾਕੀਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ। ਚਲੋ ਜੀ ਆ ਜਾਓ, ਆਟਾ ਦਾਲ ਸਕੀਮ ਚ ਆ ਗਏ ਹੁਣ ਤੁਸੀਂ, ਚਲੋ ਸ਼ਾਬਾਸ਼, ਫਿਰਦੇ ਰਹੋ ਆਟਾ ਦਾਲ ਸਕੀਮ 'ਚ ਫਿਰਦੇ ਰਹੋ। ਮੈਂ ਤਾਂ ਇੱਦਾਂ ਹੀ ਬੋਲਦਾ, ਮੈਂ ਸੌਖਾ ਬੋਲਦਾ। ਬਹੁਤ ਕਹਿੰਦਾ ਮੁੱਖ ਮੰਤਰੀ ਐਂ ਕਿਉਂ ਬੋਲਦਾ। ਮੈਂ ਬੋਲਦਾ ਹੀ ਲੋਕਾਂ, ਮੈਂ ਲੋਕਾਂ ਚੋਂ ਹਾਂ ਜੀ। ਹੁਣ ਮੈਂ ਪੜ੍ਹ ਕੇ ਤਾਂ ਮੈਂ ਬੋਲਦਾ ਨਹੀਂ ਜੀ, ਉਹ ਤਾਂ ਪੜ੍ਹ ਕੇ ਬੋਲੀ ਜਾਂਦੇ ਰਹਿੰਦੇ ਆ। ਮੈਂ ਦਿਲੋਂ ਬੋਲਦਾ ਤੇ ਗੱਲ ਉਹ ਵੀ ਉਹੀ ਹੈ ਜਿਹੜੀ ਤੁਹਾਡੇ ਦਿਲ ਦੀ ਹੈ। ਤੁਸੀਂ ਵੀ ਇਹੀ ਕਹਿੰਦੇ ਹੋਵੋਗੇ, ਯਾਰ ਆਹੀ ਮੈਂ ਬੋਲਣਾ ਚਾਹੁੰਦਾ ਸੀ, ਅੱਜ ਮੇਰੇ ਵੱਲੋਂ ਹੀ ਬੋਲਤਾ। ਸੋ ਲੋਕਾਂ ਦੇ ਨੁਮਾਇੰਦੇ, ਲੋਕਾਂ ਦੇ ਪ੍ਰਤੀਨਿਧੀ ਤਾਂਹੀਓ ਹੁੰਦੇ ਨੇ ਜੋ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੀ ਭਾਸ਼ਾ 'ਚ ਗੱਲ ਕਰਨ ਤੇ ਲੋਕਾਂ ਦੇ ਨਾਲ ਰਹਿਣ। ਮੈਨੂੰ ਉਮੀਦ ਹੈ, ਜੋ ਮੈਂ ਅੱਖਾਂ ਦੇਖ ਰਿਹਾ ਲੋਕਾਂ ਦੀਆਂ, ਤੇ ਮੈਨੂੰ ਵੀ, ਮੈਂ 17.5 ਸਾਲ ਦਾ ਸੀ ਜਦੋਂ ਸਟਾਰ ਬਣਾਤਾ ਸੀ ਤੁਸੀਂ ਮੈਨੂੰ, ਮੈਂ ਅੱਖਾਂ ਹੀ ਦੇਖੀਆਂ ਲੋਕਾਂ ਦੀਆਂ। ਮੈਨੂੰ ਉਮੀਦ ਹੈ, ਜਿਹੜੇ ਹਿਸਾਬ ਤੇ ਤੁਹਾਡਾ ਜਜ਼ਬਾ ਜੋਸ਼ ਦੇਖ ਰਿਹਾ, ਕਿ ਬੜੀ ਜਲਦੀ ਆਪਾਂ ਉਹਦੇ ਨਾਲੋਂ ਫੇਜ਼ 1 ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀ, ਉਹਦੇ ਨਾਲੋਂ ਅੱਧੇ ਟਾਈਮ ਦੇ ਵਿੱਚ ਆਪਾਂ ਦੁੱਗਣੀ ਪ੍ਰਾਪਤੀ ਕਰ ਲਾਂਗੇ। ਐਸੇ ਐਸੇ ਹਾਲ ਦੇ ਵਿੱਚ 6 ਮਹੀਨਿਆਂ ਦੇ ਵਿੱਚ ਵਿੱਚ ਅਰਵਿੰਦ ਜੀ, ਐਸੇ ਹਾਲ ਦੇ ਵਿੱਚ ਤੁਹਾਨੂੰ ਐਸੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੈਕੰਡ ਫੇਜ਼ ਦੀ ਸਕਸੈਸ ਦੀਆਂ ਕਹਾਣੀਆਂ ਵੀ ਸੁਣਨ ਨੂੰ ਮਿਲਣਗੀਆਂ। ਐਸੇ ਹਾਲ ਦੇ ਵਿੱਚ ਤੁਹਾਨੂੰ ਲੈ ਕੇ ਆਵਾਂਗੇ।